ਮੇਰੀ ਤੇ ਪਾਤਰ ਸਾਹਿਬ ਦੀ ਸਾਂਝ ਮੇਰਾ ਖਿਆਲ ਪੱਚੀ ਤੀਹ ਸਾਲ ਤੋਂ ਪਹਿਲਾਂ ਦੀ ਹੈ ਜੀ। ਔਰ ਸਾਡੇ ਗੁਆਂਢ ਜਲੰਧਰ ਇਹਨਾਂ ਦੀ ਸਿਸਟਰ ਰਹਿੰਦੇ ਆ। ਸੁਰਜੀਤ ਪਾਤਰ ਇੱਕ ਬੇਨਜ਼ੀਰ ਸ਼ਖਸੀਅਤ ਦੇ ਮਾਲਕ ਸਨ ਔਰ ਮੈਂ ਸਮਝਦਾ ਕਿ ਪੰਜਾਬੀ ਕਵਿਤਾ ਦਾ ਅੱਜ ਇੱਕ ਟੀਸੀ ਦਾ ਫੁੱਲ ਟੁੱਟਾ। ਉਹ ਹਸਮੁਖ ਅਤੇ ਮਿਲਾਪੜਾ ਸੀ, ਕਰ ਸਭਨਾਂ ਨਾਲ ਪ੍ਰੀਤ ਗਿਆ।
ਡੇਲੀ ਪੋਸਟ ਪੰਜਾਬੀ ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਜੀ। ਮੈਂ ਹਾਂ ਸੁਖਦਿਲ। ਇਸ ਸਮੇਂ ਸਾਡੇ ਨਾਲ ਰਿਸ਼ਪਾਲ ਸਿੰਘ ਪਾਲ ਜੀ ਨੇ, ਜਿਨ੍ਹਾਂ ਨੂੰ ਪੰਜਾਬ ਦਾ ਰਫੀ ਕਿਹਾ ਜਾਂਦਾ ਵਾ, ਤੇ ਦੱਸਦੇ ਕਿ ਸੁਰਜੀਤ ਪਾਤਰ ਸਾਹਿਬ ਦੀ ਅੰਤਿਮ ਅਰਦਾਸ ਦੇ ਉੱਪਰ ਪਹੁੰਚੇ ਨੇ, ਗੱਲਬਾਤ ਕਰ ਲੈਂਦੇ ਹਾਂ। ਸਰ, ਅ, ਸਭ ਤੋਂ ਪਹਿਲਾਂ ਤਾਂ ਇਹੀ ਜਾਣਨਾ ਚਾਹਾਂਗੇ, ਪਾਤਰ ਸਾਹਿਬ ਨਾਲ ਜਿਹੜੀ ਤੁਹਾਡੀ ਸਾਂਝ ਆ ਉਹ ਕਿੰਨੀ ਕੁ ਪੁਰਾਣੀ ਹੈ, ਕਿੰਨੇ ਸਮੇਂ ਤੋਂ ਤੁਸੀਂ ਉਹਨਾਂ ਨੂੰ ਅ, ਜਾਣਦੇ ਹੋ?
ਮੇਰੀ ਤੇ ਪਾਤਰ ਸਾਹਿਬ ਦੀ ਸਾਂਝ ਮੇਰਾ ਖਿਆਲ ਪੱਚੀ ਤੀਹ ਸਾਲ ਤੋਂ ਪਹਿਲਾਂ ਦੀ ਹੈ ਜੀ। ਔਰ ਸਾਡੇ ਗੁਆਂਢ ਜਲੰਧਰ ਇਹਨਾਂ ਦੀ ਸਿਸਟਰ ਰਹਿੰਦੇ ਆ, ਬਲਬੀਰ ਕੌਰ, ਉਹਨਾਂ ਦੇ ਕੋਲ ਆਉਂਦੇ ਹੁੰਦੇ ਸੀ। ਉੱਥੇ ਮੇਰਾ ਮਿੱਤਰਚਾਰਾ ਪਿਆ। ਉੱਥੇ ਇਹਨਾਂ ਦੇ ਚਾਚੇ ਦੇ ਪੁੱਤ ਭਰਾ ਦੀਦਾਰ ਸਿੰਘ ਪਰਦੇਸੀ ਆਉਂਦੇ ਸੀ, ਉਹ ਅਫਰੀਕਾ ਰਹਿੰਦੇ ਆ। ਉਹਨਾਂ ਨਾਲ ਤੇ ਫਿਰ ਮੇਰੇ ਨਾਲ, ਫਿਰ ਮੈਂ ਕਵੀ ਦਰਬਾਰਾਂ 'ਚ ਇਹਨਾਂ ਨੂੰ ਜਲੰਧਰ ਸੱਦਦਾ ਰਿਹਾ, ਇਹ ਫਿਰ ਮੈਨੂੰ ਉੱਥੇ ਲੁਧਿਆਣੇ ਸੱਦਦੇ ਰਹੇ। ਤੇ ਸੁਰਜੀਤ ਪਾਤਰ ਇੱਕ ਬੇਨਜ਼ੀਰ ਸ਼ਖਸੀਅਤ ਦੇ ਮਾਲਕ ਸਨ ਔਰ ਮੈਂ ਸਮਝਦਾ ਕਿ ਪੰਜਾਬੀ ਕਵਿਤਾ ਦਾ ਅੱਜ ਇੱਕ ਟੀਸੀ ਦਾ ਫੁੱਲ ਟੁੱਟਾ। ਦੇਖੋ, ਜਿੰਨੇ ਸਵਾਸ ਲੈਣੇ ਓਨੇ ਆਦਮੀ ਨੇ ਲੈਣੇ ਆ, ਕੋਈ ਨਾ ਵੱਧ ਲੈ ਸਕਦਾ ਨਾ ਘੱਟ ਲੈ ਸਕਦਾ, ਪਰ ਇੱਕ ਦੇਵਤਿਆਂ ਦੀ ਮੌਤ ਪ੍ਰਮਾਤਮਾ ਨੇ ਉਹਨਾਂ ਨੂੰ ਦਿੱਤੀ ਹੈ। ਮੈਂ ਸਮਝਦਾ ਇਹ ਇੱਥੋਂ ਪਤਾ ਲੱਗਦਾ ਹੈ ਕਿ ਸਵੱਛ ਆਦਮੀ ਇਨਸਾਨ ਜਿਹੜਾ ਹੈ, ਉਹਨੂੰ ਆਪਣੀ ਜ਼ਿੰਦਗੀ ਇਦਾਂ ਜੀਣੀ ਚਾਹੀਦੀ ਜਿੱਦਾਂ ਪਾਤਰ ਸਾਹਿਬ ਨੇ ਜੀ ਹੈ। ਕਿਸੇ ਨੇ ਠੀਕ ਲਿਖਿਆ ਹੈ, ਉਹ ਕਹਿੰਦਾ, ਬੁਝ ਗਿਆ ਦੀਵਾ ਬਸ ਤੇਲ ਇੰਨਾ ਹੀ ਸੀ, ਤੇਰਾ ਤੇ ਸਾਡਾ ਮੇਲ ਬਸ ਇੰਨਾ ਹੀ ਸੀ, ਤੂੰ ਤੇ ਤੁਰ ਗਿਓ ਆਪਣਾ ਕਿਰਦਾਰ ਨਿਭਾ ਕੇ, ਨਾਟਕ ਤਾਂ ਚੱਲ ਰਿਹਾ ਹੈ ਬਸ ਤੇਰਾ ਖੇਲ ਇੰਨਾ ਹੀ ਸੀ। ਸਾਡੇ ਨਾਲ ਸਬੰਧ ਇੰਨਾ ਹੀ ਸੀ, ਪਰ ਬੜਾ ਵੱਡਾ ਘਾਟਾ ਹੈ ਜਿਹੜਾ ਪੂਰਿਆ ਨਹੀਂ ਜਾ ਸਕਦਾ। ਮੈਂ ਉਹਨਾਂ ਲਈ ਦੋ ਤਿੰਨ ਸ਼ੇਰ ਲਿਖੇ ਸਨ, ਉਹ ਦੋ ਕੁ ਸ਼ੇਰ ਤੁਹਾਡੇ ਨਾਲ ਸਾਂਝੇ ਕਰਦਾ। ਉਹ ਪੱਤੜ ਕਲਾਂ ਦਾ ਪਾਤਰ ਸੀ, ਉਹ ਪੱਤੜ ਕਲਾਂ ਦਾ ਪਾਤਰ ਸੀ, ਕਵਿਤਾ ਨੂੰ ਕਰ ਸੁਰਜੀਤ ਗਿਆ। ਉਹ ਵਾਰਸ ਸੀ ਪੰਜਾਬੀ ਦਾ, ਯੁੱਗ ਵਾਰਿਸ ਸ਼ਾਹ ਦਾ ਬੀਤ ਗਿਆ। ਉਹ ਵਾਰਸ ਸੀ ਪੰਜਾਬੀ ਦਾ, ਯੁੱਗ ਵਾਰਿਸ ਸ਼ਾਹ ਦਾ ਬੀਤ ਗਿਆ। ਉਹਦੇ ਬੋਲ ਅਖਾਣ ਹੀ ਬਣ ਗਏ ਨੇ, ਸਦੀਆਂ ਤੱਕ ਜ਼ਿੰਦਾ ਰਹਿਣਗੇ ਜੋ, ਭਾਵੇਂ ਕਵਿਤਾ ਭਾਵੇਂ ਗਜ਼ਲ ਹੋਵੇ, ਭਾਵੇਂ ਲਿਖ ਕੇ ਜੋ ਵੀ ਗੀਤ ਗਿਆ। ਉਹ ਰਾਹਾਂ ਦੇ ਵਿੱਚ ਨਹੀਂ ਤੁਰਿਆ, ਉਹ ਤੁਰਿਆ ਤਾਂ ਰਾਹ ਬਣਦੇ ਗਏ। ਉਹ ਹਸਮੁਖ ਅਤੇ ਮਿਲਾਪੜਾ ਸੀ, ਕਰ ਸਭਨਾਂ ਨਾਲ ਪ੍ਰੀਤ ਗਿਆ। ਇਹੋ ਜਿਹੀ ਮਹਾਨ ਸ਼ਖਸੀਅਤ ਨੂੰ ਮੈਂ ਆਪਣੇ ਵੱਲੋਂ ਸ਼ਰਧਾ ਦੇ ਫੁੱਲ ਭੇਂਟ ਕਰਦਾ। ਪਰਮਾਤਮਾ ਕਿਰਪਾ ਕਰੇ, ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ। ਪਿੱਛੇ ਸਾਡੀ ਭੈਣ ਭੁਪਿੰਦਰ ਕੌਰ ਨੂੰ।